ਸਿੱਖਾਂ ਨੇ ਇੱਕ ਮਤਾ ਪਾਇਆ ਸੀਗਾ, ਬੇਨਤੀ ਪੱਤਰ ਲਾਇਆ ਸੀਗਾ, ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਇੱਕ ਸਿੱਖ ਦਾ ਬੱਚਾ ਜਾਂ ਬੱਚੀ ਗੈਰ ਧਰਮ ਦੇ ਵਿੱਚ ਵਿਆਹ ਨਹੀਂ ਕਰਵਾ ਸਕਦਾ। ਉਹਨਾਂ ਨੂੰ ਸਿੱਖ ਪਰਿਵਾਰਾਂ ਦੇ ਵਿੱਚ ਹੀ ਵਿਆਹ ਕਰਨਾ ਪਏਗਾ। ਜੇਕਰ ਇਸ ਚੀਜ਼ ਨੂੰ ਨਹੀਂ ਫੋਲੋ ਕੀਤਾ ਜਾਂਦਾ ਤੇ ਉਹਨਾਂ ਨਾਲ ਪੱਕੇ ਤੌਰ ਤੇ ਬਾਈਕਾਟ ਕਰ ਦਿੱਤਾ ਜਾਵੇਗਾ। ਤੇ ਇਹ ਮਤਾ ਪਾਇਆ ਗਿਆ ਸੀਗਾ, ਇਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਚਾਨਣ ਪਾਓ ਕਿ ਵੀ ਉਹ ਇਸ ਵੇਲੇ ਫਿਰ ਹੁਣ ਉਸ ਤਰੀਕੇ ਨਾਲ ਚੱਲ ਰਿਹਾ ਹੈ।
ਇਹ ਹਜੂਰ ਸਾਹਿਬ ਜੀ, ਔਰ ਇੱਕ ਮਰਿਆਦਾ ਹੈ।
ਜੀ।
ਸਾਡੇ ਮਹਾਂਪੁਰਖਾਂ ਨੇ, ਸਾਡੇ ਬਜ਼ੁਰਗਾਂ ਨੇ, ਧਾਰਮਿਕ ਆਗੂਆਂ ਨੇ ਮਰਿਆਦਾ ਪਹਿਲੇ ਤੋਂ ਹੀ ਚਲੀ ਆ ਰਹੀ, ਕਾਇਮ ਕੀਤੀ ਕਿ ਜੋ ਵੀ ਸਿੱਖ ਲੜਕਾ ਤੇ ਲੜਕੀ ਦਾ ਵਿਆਹ ਕਾਰਜ ਹੋਣਾ, ਉਹਨੇ ਅੰਮ੍ਰਿਤ ਪਾਨ ਕਰਨਾ ਲਾਜ਼ਮੀ ਹੈ।
ਜੀ।
ਜੇ ਉਹਨੇ ਅੰਮ੍ਰਿਤ ਨਹੀਂ ਛਕਿਆ ਤੇ ਉਹਦੇ ਵਿਆਹ ਦੇ ਵਿੱਚ ਸਾਡੀਆਂ ਧਾਰਮਿਕ ਸ਼ਖਸੀਅਤਾਂ ਹਾਜ਼ਰੀ ਨਹੀਂ ਭਰਦੀ ਹੈ। ਪੰਜ ਪਿਆਰੇ ਸਾਹਿਬਾਨ ਔਰ ਧਾਰਮਿਕ ਸ਼ਖਸੀਅਤ ਹਾਜ਼ਰੀ ਨਹੀਂ ਭਰਦੀ।
ਜੀ।
ਇਹ ਪਹਿਲੀ ਗੱਲ। ਹੁਣ ਇਹ ਜਿਹੜਾ, ਹੁਣ ਜਿਨ੍ਹਾਂ ਨੇ ਵੀ ਵਿਆਹ ਕਾਰਜ ਕਰਨਾ, ਸਾਡੇ ਕੋਲ ਸਾਡੇ ਪੰਜ ਪਿਆਰੇ ਸਿੰਘ ਸਾਹਿਬਾਨ ਵਿਆਹ ਦੇ ਵਿੱਚ ਹਾਜ਼ਰੀ ਭਰਦੇ। ਇੱਕ ਸਾਡਾ ਪ੍ਰਚਲਿਤ ਇਹ ਰੀਤ ਹੈ, ਭਾਵੇਂ ਗਰੀਬ ਹੋਵੇ, ਅਮੀਰ ਹੋਵੇ।
ਜੀ।
ਜਿਹਨੇ ਅੰਮ੍ਰਿਤ ਨਹੀਂ ਛਕਿਆ ਤੇ ਉੱਥੇ ਸਾਡੇ ਸਿੰਘ ਸਾਹਿਬਾਨ ਨਹੀਂ ਗਏ, ਸਾਡੇ ਮਹਾਂਪੁਰਖ ਨਹੀਂ ਗਏ, ਲੋਕਾਂ ਵਿੱਚ ਰੌਲਾ ਪੈ ਜਾਂਦਾ, ਉਹ ਕੋਈ ਗਲਤੀ ਹੋਈ ਜੀ, ਇਹਨਾਂ ਦੇ ਕੋਲ ਨਹੀਂ ਗਏ ਕਰਕੇ।
ਅੱਛਾ ਜੀ।
ਹਾਂ, ਇੱਕ ਇਹਦੇ ਨਾਲ ਦੇਖੋ, ਖੁਦ ਬ ਖੁਦ ਉਹਨਾਂ ਨੂੰ ਪਤਾ ਹੁੰਦਾ ਕਿ ਭਈ ਵਿਆਹ, ਇੱਕ ਇਹੀ ਸੀ ਕਿ ਭਈ ਵਿਆਹ ਤੋਂ ਪਹਿਲਾਂ ਇਹ ਨਹੀਂ, ਕਈ ਵਾਰੀ ਵੇਖਦੇ ਆ ਜੀ ਬੰਦਾ ਬੁੱਢਾ ਹੋ ਜਾਂਦਾ, ਉਹ ਢੰਗ ਬੈਠਣਾ ਨਹੀਂ ਆਉਂਦਾ, ਖੜਨਾ ਨਹੀਂ ਆਉਂਦਾ, ਕਹਿੰਦਾ ਜੀ ਅੰਮ੍ਰਿਤ, ਚਲੋ ਠੀਕ ਹੈ, ਫਿਰ ਵੀ ਉਹਦੀ ਚੜ੍ਹਦੀ ਕਲਾ, ਉਹ ਛਕ ਤਾਂ ਲਿਆ। ਲੇਕਿਨ ਤੇ ਵਿਆਹ ਤਾਂ ਜਵਾਨੀ ਦੇ ਵਿੱਚ ਹੁੰਦਾ, ਤੇ ਇਹੀ ਇਹ ਸੀ ਕਿ ਭਾਈ ਕਿ ਜਵਾਨੀ ਵਿਆਹ ਕਾਰਜ ਤੋਂ ਪਹਿਲਾਂ, ਗ੍ਰਸਤ ਜੀਵਨ ਦੇ ਵਿੱਚ ਉਤਰਨ ਤੋਂ ਪਹਿਲਾਂ ਤੁਸੀਂ ਸਿੰਘ ਸਜ ਜਾਓ, ਗੁਰੂ ਕੇ ਬਣ ਜਾਓ।
ਜੀ।
ਫਿਰ ਆਹ ਜਿਹੜਾ ਦੂਜਾ ਮੁੱਦਾ ਆਪ ਜੀ ਨੇ ਦੱਸਿਆ ਸੀ ਨਾ, ਸਾਡੇ ਕੋਲ ਕੀ ਹੋਇਆ ਸੀ ਨਾ, ਖਾਸ ਕਰਕੇ ਸਾਡੀਆਂ ਕੁਝ ਬੱਚੀਆਂ ਜਿਹੜੀਆਂ, ਚਲੋ ਆਪਾਂ ਕਿਹਦੇ ਉੱਤੇ, ਮੈਂ ਕਿਹਦੇ ਉੱਤੇ ਕੋਈ ਟਾਰਗੇਟ ਨਹੀਂ ਕਰ ਰਿਹਾ।
ਜੀ, ਜੀ।
ਇੱਕ ਸਮਾਜਿਕ ਤੌਰ ਤੇ ਜੋ ਆਪਨੇ ਬੇਨਤੀ
ਮਗਰ ਜੋ ਕਾਰਨ ਬਣਿਆ, ਜਿਹਦੇ ਕਰਕੇ ਬੇਨਤੀ ਲਾਉਣੀ ਪਈ।
ਕਈ ਵਾਰੀ ਬੱਚੀਆਂ ਜਿਹੜੀਆਂ ਨਾ ਜੀ ਬਾਹਰ ਜੌਬ ਕਰਦੀਆਂ ਜਾਂ ਜਿੱਥੇ ਮਰਜ਼ੀ ਹੈ, ਕਈਆਂ ਦੇ ਨਾਲ ਅਫੇਅਰ ਹੋ ਜਾਂਦਾ।
ਜੀ।
ਤੇ ਇੱਕ ਤਾਂ ਜਿਹੜੀ ਹੈ ਬੱਚੀ ਜਿਹੜੀ ਹੈ ਕਿ ਆਪਣੇ ਮਾਂ-ਬਾਪ ਤੋਂ ਨਾਰਾਜ਼ ਹੋ ਕਰਕੇ ਜਾਂ ਗੈਰ ਧਰਮ ਦੇ ਨਾਲ, ਜੋ ਵੀ ਹੈ ਗੈਰ ਸਿੱਖ ਦੇ ਨਾਲ ਭੱਜ ਗਈ, ਮਾਂ-ਬਾਪ ਨੇ ਬੱਚੀ ਨੂੰ ਬਾਈਕਾਟ ਕਰ ਦਿੱਤਾ।
ਜੀ।
ਉਹਦੇ ਵਿੱਚ ਆਪਾਂ ਕਹਿ ਸਕਦੇ ਨਾ ਜੀ ਬੱਚੀ ਨੇ ਗਲਤ ਕੰਮ ਕੀਤਾ ਜੀ, ਅਸੀਂ ਉਹਨੂੰ ਬਾਈਕਾਟ ਕਰ ਦਿੱਤਾ।
ਜੀ।
ਇਹ ਠੀਕ ਹੈ।
ਪਰਿਵਾਰ ਦਾ ਕੋਈ ਦੋਸ਼ ਨਹੀਂ ਇਹਦੇ ਵਿੱਚ।
ਹਾਂਜੀ, ਇਹਦੇ ਵਿੱਚ ਨਹੀਂ। ਲੇਕਿਨ ਕੀ ਇੱਕ ਟ੍ਰੈਂਡ ਥੋੜ੍ਹਾ ਜਿਹਾ ਸ਼ੁਰੂ ਹੋ ਗਿਆ, ਕੁਝ ਲੋਕਾਂ ਨੇ ਸਮਝੋ ਕਿ ਬੱਚੀ ਜਿਹੜੀ ਹੈ ਸਾਡੇ ਇਲਾਕੇ, ਦੱਖਣ ਦੇ ਇਲਾਕੇ ਦੀ ਪੂਰੀ ਗੱਲ ਕਰ ਰਿਹਾ ਮੈਂ, ਸਿਰਫ ਹਜੂਰ ਸਾਹਿਬ ਦੇ ਨਹੀਂ, ਇਹਦੇ ਵਿੱਚ ਹੈਦਰਾਬਾਦ ਆਦਿ ਸਭ ਆ ਗਿਆ।
ਸਿਰਫ ਹਜੂਰ ਸਾਹਿਬ ਠੀਕ ਹੈ ਜੀ।
ਬੱਚੀਆਂ ਜਿਹੜੀਆਂ ਗੈਰ ਸਿੱਖ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ, ਉਹ ਕਹਿ ਰਹੀਆਂ ਕਿ ਭਾਈ ਮੈਂ ਉਹਦੇ ਨਾਲ ਵਿਆਹ ਕਰਨਾ, ਮਾਂ-ਬਾਪ ਫਿਰ ਖੁਸ਼ੀ ਦੇ ਨਾਲ ਉਹ ਗੈਰ ਸਿੱਖ ਦੇ ਨਾਲ ਬੱਚੀ ਦਾ ਵਿਆਹ ਕਰਕੇ ਦੇ ਰਹੇ।
ਜਿਹੜਾ ਹਿੰਦੂ ਹੈ, ਮੁਸਲਮਾਨ ਹੈ, ਜੋ ਮਰਜ਼ੀ ਹੈ।
ਜੀ।
ਠੀਕ ਹੈ। ਹੁਣ ਬੱਚੀ ਜਿਹੜੀ ਹੈ, ਪੂਰੀ ਦੁਨੀਆ ਦੇ ਵਿੱਚ ਪੁਰਸ਼ ਪ੍ਰਧਾਨ ਹੈ।
ਜੀ।
ਤੁਸੀਂ ਜਿੱਥੇ ਮਰਜ਼ੀ ਜਾਓ, ਬੱਚੀ ਜਦੋਂ ਛੋਟੀ ਹੁੰਦੀ, ਉਹਦੇ ਨਾਮ ਦੇ ਨਾਲ ਉਹਦੇ ਬਾਪ ਦਾ ਨਾਮ ਲੱਗਦਾ।
ਜੀ।
ਜਦੋਂ ਵੱਡੀ, ਵਿਆਹ ਹੋ ਗਿਆ, ਉਹਦੇ ਪਤੀ ਦਾ ਨਾਮ, ਪਤੀ ਦਾ ਸਰਨੇਮ ਤੇ ਪਤੀ ਦਾ ਧਰਮ ਉਹਦੇ ਨਾਲ ਲੱਗ ਜਾਂਦਾ।
ਜੀ।
ਸਿੱਖੀ ਦਾ ਘਾਟਾ ਹੋ ਗਿਆ ਨਾ। ਇੱਕ ਬੱਚੀ, ਸਿੱਖ ਬੱਚੀ ਕਿਸੇ ਗੈਰ ਸਿੱਖ, ਹਿੰਦੂ ਜਾਂ ਮੁਸਲਮਾਨ ਦੇ ਨਾਲ ਵਿਆਹ ਕਰ ਲਿਆ, ਸਿੱਖੀ ਦਾ ਤਾਂ ਘਾਟਾ ਹੋ ਗਿਆ।
क्या आपके पति रात को अचानक सांस लेना बंद कर देते हैं? ये मामूली खर्राटे नहीं, ये स्लीप एपनिया है, एक
ਦੇ ਨਾਲ ਵਿਆਹ ਕਰ ਲਿਆ, ਸਿੱਖੀ ਦਾ ਤਾਂ ਘਾਟਾ ਹੋ ਗਿਆ।
ਜੀ।
ਫਿਰ ਕੀ ਹੋ ਰਿਹਾ ਸੀ ਨਾ, ਇੱਕ ਬੱਚੀ ਨੇ ਕੀਤਾ, ਉਹਦੇ ਮਾਂ-ਬਾਪ ਨੇ ਖੁਸ਼ੀ-ਖੁਸ਼ੀ ਕਰਕੇ ਦੇ ਦਿੱਤਾ ਜੀ। ਫਿਰ ਇਹਨੂੰ ਕਹਿੰਦੇ ਨਾ ਜੀ, ਦੂਜੀ ਵੀ ਬੱਚੀ ਵਿਗੜ ਰਹੀ। ਉਹ ਕਹਿ ਰਹੀ ਕਿ ਭਾਈ ਦੇਖੋ, ਫਲਾਣੇ ਦੇ ਮਾਂ-ਬਾਪ ਨੇ ਹਿੰਦੂ ਦੇ ਨਾਲ ਜਾਂ ਗੈਰ ਸਿੱਖ ਦੇ ਨਾਲ ਵਿਆਹ ਕੀਤਾ, ਤੁਸੀਂ ਕਿਉਂ ਨਹੀਂ ਕਰ ਰਹੇ? ਫਿਰ ਉਹਨਾਂ ਨੇ ਕੀਤਾ। ਇਸ ਤਰ੍ਹਾਂ ਕੁਝ ਜਦੋਂ ਇਹ ਕੰਮ ਚੱਲ ਰਿਹਾ ਸੀ ਤੇ ਸਾਡੇ ਜੁਝਾਰੂ ਸਿੰਘ ਜਿਹੜੇ ਸਿਆਣੇ ਸੀ, ਉਹਨਾਂ ਨੇ ਕਿਹਾ ਕਿ ਭਾਈ ਇੱਕ ਵਾਰੀ ਸਿਆਣੇ ਕਹਿੰਦੇ ਨਾ ਜੀ, ਕੋਈ ਚੀਜ਼ ਮਤਲਬ ਇਹ ਬਣ ਜਾਵੇ, ਇੱਕ ਕੋਈ ਇਹ ਹੋ ਜਾਵੇ, ਆਪਾਂ ਉਹਨੂੰ ਸਮੇਂ ਤੇ, ਅੱਗ ਵੀ ਕਹਿੰਦੇ ਨਾ ਜੀ, ਜਦੋਂ ਦਾਇਰੇ ਵਿੱਚ ਉਹਨੂੰ ਰੋਕ ਸਕਦੇ ਹਾਂ, ਲੇਕਿਨ ਦਾਇਰੇ ਤੋਂ ਵੱਧ ਹੋ ਜਾਵੇ, ਅੱਗ ਨੂੰ ਤੁਸੀਂ ਕਾਬੂ ਨਹੀਂ ਕਰ ਸਕਦੇ। ਉਹਨਾਂ ਨੇ ਕਿਹਾ ਹੁਣ ਜੇ ਕਾਬੂ ਨਹੀਂ ਕੀਤਾ, ਕੱਲ੍ਹ ਸਾਡੀਆਂ ਵੀ ਬੱਚੀਆਂ, ਉਹਨਾਂ ਦੇ ਮਨ ਵਿੱਚ ਵੀ ਆਏਗਾ ਨਾ ਜੀ, ਜੋ ਮਰਜ਼ੀ ਧਰਮ ਦੇ ਲੜਕੇ ਦੇ ਨਾਲ ਪਿਆਰ ਕਰੋ, ਵਿਆਹ ਕਰੋ, ਤੁਹਾਡੇ ਮਾਂ-ਬਾਪ ਨੇ ਸਾਥ ਦੇਣਾ, ਕੁਛ ਨਹੀਂ ਹੁੰਦਾ। ਸਿੱਖੀ ਦਾ ਬਹੁਤ ਵੱਡਾ ਘਾਟਾ ਘਾਣ ਹੋਵੇਗਾ। ਦੂਰ ਅੰਦੇਸ਼ੀ ਦੇ ਨਾਲ ਸਾਡੇ ਨੌਜਵਾਨ ਵੀਰਾਂ ਨੇ ਇਹ ਵਿਚਾਰ ਕਰਕੇ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਜੋ ਇਸ ਤਰ੍ਹਾਂ ਕੰਮ ਕਰਦਾ, ਉਹਨੂੰ ਅਸੀਂ ਸਮਾਜ ਦੇ ਵਿੱਚੋਂ ਉਹਨੂੰ ਬਾਈਕਾਟ ਹੀ ਕਰਾਂਗੇ ਸਮਝੋ, ਉਹਦੇ ਨਾਲ ਅਸੀਂ ਇਹ ਨਹੀਂ ਰੱਖਣਾ। ਕਿਉਂਕਿ ਅੱਜ ਦੂਜੇ ਪਰਿਵਾਰ ਦੇ ਨਾਲ ਦੂਜੇ ਦੀ ਬੱਚੀ ਨੇ ਕੀਤਾ ਜੀ, ਕੱਲ੍ਹ ਹੋ ਸਕਦਾ ਮੇਰੇ ਨਾਲ ਹੋ ਸਕਦਾ, ਕੱਲ੍ਹ ਤੁਹਾਡੇ ਨਾਲ ਹੋ ਸਕਦਾ।
ਮਗਰ ਇੱਥੇ ਲੋਕੀ ਸਵਾਲ ਕਰਦੇ ਨੇ ਕਿ ਨੁਕਸਾਨ ਕੀ ਹੈ? ਜਿੱਥੇ ਅਸੀਂ ਜਾਤ ਪਾਤ ਨੂੰ ਤੋੜਦੇ ਹਾਂ ਕਿ ਵੀ ਪਹਿਲੋਂ ਹੁੰਦਾ ਸੀ ਜੱਟ ਜੱਟ 'ਚ ਹੀ ਕਰਾਉਂਦਾ ਸੀਗਾ, ਹਨਾ, ਛੋਟੀ ਜਾਤਾਂ, ਨੀਵੀਆਂ ਜਾਤਾਂ ਦੇ ਵਿੱਚ ਨਹੀਂ ਸੀ ਕਰਦੇ।
ਹਾਂਜੀ।
ਤੇ ਇਹਦੇ ਜਾਤ ਪਾਤ ਮਹਾਰਾਜ ਨੇ ਤੋੜ ਦਿੱਤੀ, ਖਤਮ ਕਰ ਦਿੱਤੀ। ਉਹ ਕਹਿੰਦੇ ਧਰਮ ਵੀ ਕੋਈ ਮੁੱਦਾ ਥੋੜ੍ਹੀ ਹੈ, ਜੇ ਕਿਸੇ ਨੇ ਆਪਣੀ ਜ਼ਿੰਦਗੀ ਬਸਰ ਕਰਨੀ ਹੈ ਤਾਂ ਉਹ ਭਾਵੇਂ ਹਿੰਦੂ ਨਾਲ ਕਰਾਵੇ ਸਿੱਖ ਕੁੜੀ ਜਾਂ ਫਿਰ ਕਿਸੇ ਮੁਸਲਮਾਨ ਨਾਲ ਕਰਾਵੇ, ਉਹਦਾ ਨੁਕਸਾਨ ਕੀ ਹੈ? ਉਹ ਨੁਕਸਾਨ ਦੇ ਉੱਤੇ ਚਾਨਣ ਪਾਇਓ ਥੋੜ੍ਹਾ ਜਿਹਾ।
ਦੇਖੋ, ਇਹ ਤੁਸੀਂ ਜੋ ਕੁਐਸਚਨ ਕੀਤਾ ਠੀਕ ਹੈ, ਬਹੁਤ ਵਧੀਆ ਹੈ। ਇਹ ਕਦੋਂ ਹੁੰਦਾ? ਜਦੋਂ ਕੋਈ ਸਿੱਖੀਜ਼ਮ ਦੇ ਵਿੱਚ ਆਵੇ।
ਜੀ।
ਜਦੋਂ ਆਪਾਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਹਾਂ, ਸਿੱਖੀ ਵਿੱਚ ਆਉਂਦਾ, ਉਹਨੂੰ ਬੋਲਦੇ ਕਿ ਭਾਈ ਅੱਜ ਤੋਂ ਤੂੰ ਸਿੰਘ ਸਜ ਰਿਹਾ, ਅੱਜ ਤੋਂ ਤੇਰੀ ਪਿਛਲੀ ਜਾਤ ਪਾਤ ਗੋਤ ਸਭ ਨਾਸ਼ ਹੋਈ, ਅੱਜ ਤੋਂ ਤੂੰ ਗੁਰੂ ਕਾ ਸਿੰਘ ਬਣ ਗਿਆ ਜਾਂ ਤੂੰ ਗੁਰੂ ਕੀ ਬੱਚੀ ਬਣ ਗਈ ਸਮਝੋ।
ਜੀ।
ਠੀਕ ਹੈ। ਇਹ ਕਦੋਂ? ਜਦੋਂ ਤੂੰ ਸਿੱਖੀ ਵਿੱਚ ਆਵੇਗਾ, ਉਸ ਵੇਲੇ ਤੇਰੀ ਜਾਤ ਪਾਤ ਪਿਛਲੀ ਖਤਮ ਹੋਈ।
ਜੀ।
ਲੇਕਿਨ ਇੱਕ ਹਿੰਦੂ ਲੜਕਾ ਹੈ, ਉਹ ਸਿੱਖੀ ਵਿੱਚ ਥੋੜ੍ਹੀ ਆਇਆ।
ਉਹ ਸਿੱਖੀ ਵਿੱਚ ਥੋੜੀ ਆਇਆ, ਉਹ ਤਾਂ ਹਿੰਦੂ ਰਿਹਾ। ਆਪਣੀ ਬੱਚੀ ਜਿਹੜੀ ਹੈ, ਸਿੱਖਾਂ ਦੀ ਬੱਚੀ ਭੱਜ ਕਰਕੇ ਉਹਦਾ ਧਰਮ ਅਡਾਪਟ ਕਰ ਰਹੀ, ਉਹਦੇ ਨਾਲ ਜੁੜ ਰਹੀ ਤੇ ਉਹਦਾ ਧਰਮ ਉਹਨੂੰ ਲੱਗ ਰਿਹਾ ਨਾ।
ਬਿਲਕੁਲ, ਕੱਲ ਨੂੰ ਜਦੋਂ ਬੱਚੇ ਹੋਣਗੇ ਤਾਂ ਉਹ ਉਹਨਾਂ ਦੇ ਰੀਤੀ ਰਿਵਾਜ ਫੋਲੋ ਕਰਨਗੇ, ਨਾ ਕਿ ਆਪਣੇ ਪਿੱਛੇ ਨਾਨਕਿਆਂ ਦੇ।
ਨਾਨਕਿਆਂ ਦੇ। ਦੇਖੋ, ਪੁਰਸ਼ ਪ੍ਰਧਾਨ ਇਹਨੂੰ ਹੀ ਬੋਲਦੇ, ਦਾਤਕਾਰ ਪੁਰਸ਼ ਹੋ ਗਿਆ। ਜੋ ਪੁਰਸ਼ ਦਾ ਜਿਹੜਾ ਧਰਮ ਜਿਹੜਾ ਹੈ, ਉਹ ਉਹਦੇ ਨਾਲ ਲੱਗ ਜਾਵੇਗਾ, ਉਹਦੇ ਬੱਚੇ ਅੱਗੇ ਉਹਦੇ ਬੱਚੇ ਹਿੰਦੂ ਹੋਣਗੇ। ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ। ਔਰ ਕੀ ਹੈ, ਬੱਚੀ ਜੋ ਹੈ, ਇਸਤਰੀ ਜਿਹੜੀ ਹੈ, ਇੱਕ ਸਾਡੀ ਸ਼ਾਨ ਦਾ ਪ੍ਰਤੀਕ ਹੁੰਦਾ, ਕੋਮਲਤਾ ਦਾ ਪ੍ਰਤੀਕ ਹੈ। ਬਹੁਤ ਇੱਕ ਵਿਸ਼ਾ ਇਹੋ ਜਿਹਾ ਹੈ, ਬੱਚੀ ਜਿੱਥੇ ਆ ਜਾਵੇ, ਆਪਾਂ ਇਸ ਕਰਕੇ ਬੰਦੇ ਨੂੰ ਕੁਝ ਹੋ ਜਾਵੇ, ਕੁਝ ਆਪਾਂ ਬਰਦਾਸ਼ਤ ਕਰ ਲੈਂਦੇ, ਬੱਚੀ ਦੇ ਲਈ ਆਪਾਂ ਬਰਦਾਸ਼ਤ ਨਹੀਂ ਕਰਦੇ। ਜਦੋਂ ਸਾਡੀਆਂ ਬੱਚੀਆਂ ਔਰ ਇੱਕ ਬੱਚੀ ਜਿਹੜੀ ਹੈ ਗੈਰ ਧਰਮ ਦੇ ਨਾਲ ਉਹ ਇਹ ਕਰ ਰਹੀ ਹੈ ਸੰਸਾਰ ਬਸਾ ਰਹੀ, ਇਹਦਾ ਮਤਲਬ ਕਿਤੇ ਨਾ ਕਿਤੇ ਆਪਣੇ ਸਿੱਖ ਦਾ ਘਾਟਾ ਵੀ ਹੋ ਰਿਹਾ ਨਾ। ਉਹੀ ਬੱਚੀ ਕੋਈ ਸਿੱਖ ਦੇ ਨਾਲ ਵਿਆਹ ਹੋਵੇ ਤਾਂ ਉਹ ਸਿੱਖ ਦਾ ਘਰ ਵਸ ਸਕਦਾ ਸੀ। ਇਹਦੇ ਨਾਲ ਕੀ ਹੈ, ਹਾਂ, ਮਹਾਰਾਜ ਨੇ ਕਿਹਾ ਹਰੇਕ ਨੂੰ ਆਪਣਾ ਧਰਮ ਦੇ ਵਿੱਚ ਰਹਿਣ ਦਾ ਅਧਿਕਾਰ ਹੈ, ਸਾਰਿਆਂ ਦਾ ਸਨਮਾਨ ਕਰੋ ਤੇ ਆਪਣੇ ਧਰਮ ਦੇ ਵਿੱਚ ਪੱਕੇ ਰਹੋ। ਸਨਮਾਨ ਸਿੱਖ ਹਿੰਦੂ ਦਾ ਕਰਦਾ, ਮੁਸਲਮਾਨ ਦਾ ਕਰਦਾ, ਜੈਨੀ, ਬੋਧੀ ਸਾਰਿਆਂ ਦਾ ਕਰਦਾ, ਲੇਕਿਨ ਆਪਣੇ ਧਰਮ ਦੇ ਵਿੱਚ ਪੱਕਾ ਰਹਿੰਦਾ। ਜਿਹੜਾ ਵਿਅਕਤੀ ਆਪਣਾ ਧਰਮ ਛੱਡ ਕਰਕੇ ਦੂਜਿਆਂ ਦੇ ਧਰਮ ਦੇ ਵਿੱਚ ਚੱਲ ਜਾਵੇ, ਲੋਕਾਂ ਨੇ ਕਹਿਣਾ ਕਿ ਤੂੰ ਆਪਣੇ ਧਰਮ ਦਾ ਨਹੀਂ ਰਿਹਾ ਤੇ ਤੂੰ ਗੈਰਾਂ ਦਾ ਕੀ ਬਣ ਸਕਦਾ, ਤੂੰ ਆਪਣੇ ਗੁਰੂ ਦਾ ਨਹੀਂ ਹੋਇਆ। ਜਾਂ ਜਿਹੜੀ ਬੱਚੀ ਆਪਣਾ ਧਰਮ ਛੱਡ ਕਰਕੇ ਤੂੰ ਆਪਣੇ ਗੁਰੂ ਦੀ ਨਹੀਂ ਹੋਈ, ਆਪਣੇ ਮਾਂ-ਬਾਪ ਦੀ ਨਹੀਂ ਬਣੀ, ਤੂੰ ਗੈਰ ਦੀ ਕੀ ਬਣ ਸਕਦੀ ਹੈ? ਇਸ ਕਰਕੇ ਇਹ ਬਹੁਤ ਵਿਸ਼ਾ ਜਿਹੜਾ ਹੈ, ਇੱਕ ਸਾਂਝੀਵਾਲਤਾ ਦੀ ਗੱਲ ਵੱਖਰੀ ਹੈ, ਸਤਿਕਾਰ ਹੈ, ਲੇਕਿਨ ਜੇ ਆਪਾਂ ਇੰਜ ਬੋਲੀਏ ਸਾਂਝੀਵਾਲਤਾ ਹੈ, ਫਿਰ ਬੋਲਦੇ ਹੋ ਜੀ ਸਾਰੇ ਧਰਮ ਖਤਮ ਕਰ ਦਿਓ, ਹਿੰਦੂਇਜ਼ਮ, ਸਿੱਖੀਜ਼ਮ, ਜਿੰਨੇ ਵੀ ਧਰਮ ਹੈ ਸਭ ਖਤਮ ਕਰ ਦਿਓ, ਇਹ ਥੋੜੀ ਹੋ ਸਕਦਾ।
ਇੱਥੇ ਇੱਕ ਪ੍ਰਸ਼ਨ ਉੱਠਦਾ ਜੀ।
ਹਾਂਜੀ।
ਜਦੋਂ ਦਾ ਸਿੱਖ ਬੱਚੀ ਵਿਆਹ ਕੇ ਕਿਤੇ ਜਾਂਦੀ ਹੈ ਤੇ ਉਦੋਂ ਅਸੀਂ ਵਿਰੋਧ ਕਰਦੇ ਹਾਂ, ਇੱਥੇ ਕਹਿ ਸਕਦੇ ਹਾਂ, ਤੇ ਜਦੋਂ ਇੱਕ ਸਿੱਖ ਬੱਚਾ ਇੱਕ ਹਿੰਦੂ ਦੀ ਜਾਂ ਮੁਸਲਮਾਨ ਦੀ ਜਾਂ ਗੈਰ ਧਰਮ ਦੀ ਬੱਚੀ ਲੈ ਕੇ ਆਉਂਦਾ ਹੈ, ਉੱਥੇ ਕੋਈ ਮਨਾਹੀ ਨਹੀਂ ਹੈ, ਉੱਥੇ ਉਹ ਆ ਕੇ ਵਸ ਜਾਂਦੀ ਹੈ।
ਨਹੀਂ, ਮੈਂ ਔਰ ਹਾਂਜੀ, ਨਹੀਂ, ਦੋਵਾਂ ਵਾਸਤੇ ਕਿਸ ਤਰ੍ਹਾਂ ਹੈ ਸਮਝ ਲਿਓ।
ਇਹ ਦੋਨਾਂ ਵਾਸਤੇ ਹੈ।
ਇੱਕ ਮੈਂ ਕਹਿ ਰਿਹਾ ਕਿ ਇੱਕ ਆਪਣੀ ਸਿੱਖ ਬੱਚੀ ਹੈ ਉਹਨੇ ਗੈਰ ਸਿੱਖ ਦੇ ਨਾਲ, ਚਲੋ ਉਹਦਾ ਕੋਈ ਰਿਲੇਸ਼ਨ, ਕੋਈ ਪਿਆਰ ਹੋਇਆ, ਉਹਦੇ ਨਾਲ ਵਿਆਹ ਕਰਨਾ ਚਾਹੁੰਦੀ ਹੈ। ਜ਼ਰੂਰੀ ਕਿਉਂ ਹੈ ਕਿ ਭਾਈ ਤੂੰ ਆਪਣਾ ਧਰਮ ਦਾ ਤਿਆਗ ਕਰਕੇ ਉਹਦੇ ਧਰਮ ਦੇ ਵਿੱਚ ਜਾ? ਜੇ ਉਹ ਹਿੰਦੂ ਜਾਂ ਮੁਸਲਮਾਨ ਬੱਚਾ ਜੋ ਵੀ ਹੈ, ਜੇ ਉਹ ਅੰਮ੍ਰਿਤ ਛਕ ਕਰਕੇ ਸਿੰਘ ਸਜ ਰਿਹਾ, ਫਿਰ ਉਹਦੀ ਜਾਤ ਪਾਤ ਸਭ ਖਤਮ, ਉਹ ਤਾਂ ਸਿੰਘ ਬਣ ਗਿਆ। ਤੁਹਾਡੀ ਬੱਚੀ ਸਿੰਘਣੀ ਹੈ, ਸਿੱਖ ਹੈ, ਉਹ ਸਿੱਖ ਬਣ ਗਿਆ, ਸਿੰਘ ਬਣ ਗਿਆ, ਉਹਦੇ ਨਾਲ ਵਿਆਹ ਕਰੋ। ਜੇ ਕੋਈ ਲੜਕਾ ਹੈ, ਸਮਝ ਲਿਓ ਕੋਈ ਲੜਕਾ, ਇਹਨੂੰ ਇਹ ਨਾ ਬੋਲੋ ਕਿ ਜੀ ਇਹ ਮਰਿਆਦਾ ਜਾਂ ਜੋ ਮਰਜ਼ੀ ਕਰੀ ਜਾਓ। ਇੱਕ ਕੀ ਹੈ ਕਿ ਵੀ ਇੱਕ ਵਿਚਾਰ ਆਪਾਂ ਕਰ ਰਹੇ ਹਾਂ। ਇੱਕ ਸਿੱਖ ਲੜਕੇ ਨੇ ਕੋਈ ਗੈਰ ਸਿੱਖ ਲੜਕੀ ਦੇ ਨਾਲ, ਬੀਬੀ ਦੇ ਨਾਲ ਉਹਦਾ ਪ੍ਰੇਮ ਪ੍ਰਸੰਗ ਹੈ, ਵਿਆਹ ਉਹਦੇ ਨਾਲ ਕਰਨਾ ਚਾਹੁੰਦਾ।
ਤੇ ਭਾਈ ਵਿਆਹ ਤੂੰ ਇਸ ਤਰ੍ਹਾਂ ਨਹੀਂ ਕਰ ਸਕਦਾ। ਕਈ ਹੁੰਦਾ ਨਾ, ਪਹਿਲੇ ਉਹਨੂੰ ਅੰਮ੍ਰਿਤ ਛਕਾਇਆ ਜਾਂਦਾ, ਪਹਿਲੇ ਤੂੰ ਆਪਣੇ ਧਰਮ ਦੇ ਵਿੱਚ ਲੈ ਕੇ ਆ।
ਜੀ।
ਉਹ ਬੱਚੀ ਜੇ ਅੰਮ੍ਰਿਤ ਛਕਦੀ, ਅੰਮ੍ਰਿਤ ਛਕ ਕੇ ਜੇ ਸਿੱਖੀ ਦੇ ਵਿੱਚ ਆਉਂਦੀ ਜਾਂ ਉਹ ਸਿੱਖੀ ਰੀਤੀ ਰਿਵਾਜ ਨੂੰ ਧਾਰਨ ਕਰਦੀ ਤਾਂ ਉਹਦਾ ਵਿਆਹ ਕਰੋ ਨਾ।
ਜੀ।
ਜੇ ਉਹਨੇ ਕਹਿਣਾ ਕਿ ਭਾਈ ਨਹੀਂ, ਲੜਕੇ ਨੂੰ ਕਹਿਣਾ ਜੀ ਤੂੰ ਆਪਣੇ ਮੇਰੇ ਧਰਮ ਦੇ ਵਿੱਚ ਆਓ, ਤਾਂ ਗਲਤ ਗੱਲ ਹੈ। ਕੋਈ ਸਿੱਖੀ ਦੇ ਵਿੱਚ ਲੜਕੀ ਆ ਰਹੀ ਹੈ, ਸਿੱਖ ਧਰਮ ਨੂੰ ਧਾਰਨ ਕਰ ਰਹੀ ਹੈ, ਚੜ੍ਹਦੀ ਕਲਾ ਹੈ। ਕੋਈ ਗੈਰ ਸਿੱਖ ਲੜਕਾ ਸਿੱਖ ਧਰਮ ਨੂੰ ਧਾਰਨ ਕਰ ਰਿਹਾ, ਚੜ੍ਹਦੀ ਕਲਾ ਹੈ। ਆਪਣਾ ਬੱਚਾ ਆਪਣਾ ਜਿਹੜਾ ਹੈਗਾ, ਇੱਥੇ ਲਾਭ ਹਾਨ ਦੀ ਗੱਲ ਹੈ। ਸਮਝੋ ਸਿੱਧੀ ਜਿਹੀ ਹੈ ਇੱਕ, ਸਮਝੋ ਮੈਂ ਇੱਕ ਲਾਭ ਹਾਨ ਦੀ ਗੱਲ ਕਰ ਰਿਹਾ। ਜੇ ਤੁਹਾਡੇ ਕੋਲ ਪੈਸਾ, ਮੇਰਾ ਪੈਸਾ ਤੁਹਾਡੇ ਕੋਲ ਆ ਗਿਆ, ਤੁਹਾਨੂੰ ਫਾਇਦਾ ਹੋ ਗਿਆ, ਮੇਰਾ ਨੁਕਸਾਨ ਹੋ ਗਿਆ।
ਜੀ।
ਤੁਹਾਡਾ ਪੈਸਾ ਮੇਰੇ ਕੋਲ ਆ ਗਿਆ, ਤੁਹਾਡਾ ਨੁਕਸਾਨ ਹੋ ਗਿਆ, ਮੇਰਾ ਫਾਇਦਾ ਹੋ ਗਿਆ।
ਜੀ।
ਹਰ ਕੋਈ ਆਪਣਾ ਫਾਇਦਾ ਚਾਹੁੰਦਾ।
ਬਿਲਕੁਲ।
ਸਿੱਖੀ ਦਾ ਇਹ ਫਾਇਦਾ ਹੈ ਕਿ ਚਲੋ ਕੋਈ ਗੈਰ ਲੜਕੀ ਦੇ ਨਾਲ, ਗੈਰ ਧਰਮ ਦੀ ਲੜਕੀ ਦੇ ਨਾਲ ਇਹ ਹੈ, ਉਹਨੂੰ ਸਿੱਖੀ ਵਿੱਚ ਲੈ ਕੇ ਆਓ। ਗੈਰ ਸਿੱਖ ਕੋਈ ਲੜਕਾ ਹੈ, ਉਹਨੂੰ ਸਿੱਖੀ ਦੇ ਵਿੱਚ ਲਿਆ ਕਰਕੇ ਜੋ ਮਰਿਆਦਾ ਅਨੁਸਾਰ ਇਹ ਕਰੋ, ਚੜ੍ਹਦੀ ਕਲਾ ਹੈ।
ਜੀ, ਜਦੋਂ ਗੱਲ ਆਉਂਦੀ